ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੁਰਬਾਣੀ ਦੇ ਵਿੱਚ ਊੜੇ ਔਂਕੜ, ਹਾਹੇ ਔਂਕੜ, ਹਾਹੇ ਸਿਹਾਰੀ, ਈੜੀ ਸਿਹਾਰੀ। ਮੰਨ ਲਓ ਕਿ ਆਪਾਂ ਜਿਵੇਂ 35 ਅੱਖਰ ਸਮਝ ਲਓ ਕਿ 35 ਅੱਖਰਾਂ ਦੇ ਵਿੱਚ ਕਿਤੇ ਵੀ ਔਂਕੜ ਲੱਗਦਾ ਹੈ। ਵੈਸੇ ਸਾਰੇ 35 ਅੱਖਰਾਂ ਨੂੰ ਲੱਗਦਾ ਨਹੀਂ, ਜਿਵੇਂ ਐੜੇ ਔਂਕੜ ਨਹੀਂ ਹੁੰਦਾ, ਈੜੀ ਔਂਕੜ ਨਹੀਂ ਹੁੰਦਾ। ਆਪਾਂ ਵੈਸੇ ਗੱਲ ਸਿੱਧੀ ਆਪਾਂ ਕਰ ਰਹੇ ਹਾਂ ਕਿ 35 ਅੱਖਰਾਂ ਨੂੰ ਕੋਈ ਵੀ ਲਗਾ ਮਾਤਰਾ ਲੱਗਦੀ ਹੈ। ਜਿਵੇਂ ਗੁਰਬਾਣੀ ਦੇ ਵਿੱਚ, ਕਿਉਂਕਿ ਕਈਆਂ ਸੰਗਤਾਂ ਦੇ ਮਨ ਵਿੱਚ ਸ਼ੰਕਾ ਹੁੰਦਾ ਜਦੋਂ ਅਸੀਂ ਸਹਿਜ ਪਾਠ ਕਰਦੇ ਹਾਂ ਉੱਥੇ ਊੜੇ ਔਂਕੜ ਆ ਜਾਂਦਾ, ਇਸ ਨੂੰ ਬੋਲਣਾ ਹੈ ਜਾਂ ਨਹੀਂ ਬੋਲਣਾ, ਜਾਂ ਹਾਹੇ ਔਂਕੜ ਬੋਲਣਾ ਹੁੰਦਾ ਹੈ ਕਿ ਨਹੀਂ ਬੋਲਣਾ ਹੁੰਦਾ, ਜਾਂ ਈੜੀ ਸਿਹਾਰੀ ਆ ਜਾਵੇ ਜਾਂ ਹਾਹੇ ਸਿਹਾਰੀ ਆ ਜਾਵੇ, ਇਸ ਦਾ ਉਚਾਰਨ ਗੁਰਬਾਣੀ ਵਿੱਚ ਹੁੰਦਾ ਹੈ ਜਾਂ ਨਹੀਂ ਹੁੰਦਾ। ਸੋ ਸੰਗਤ ਜੀ, ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ, ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਊੜੇ ਔਂਕੜ ਪਿਛਲੇ ਪਾਸੇ ਆਉਂਦਾ ਹੈ ਅੱਖਰ ਦੇ। ਗੱਲ ਨੂੰ ਪਹਿਲਾਂ ਧਿਆਨ ਨਾਲ ਸੁਣ ਲਿਓ, ਕਿਉਂਕਿ ਕਈ ਵਾਰ ਆਪਾਂ ਵੀਡੀਓ ਨੂੰ ਪੂਰਾ ਨਹੀਂ ਵੇਖਦੇ ਜਾਂ ਧਿਆਨ ਦੇ ਨਾਲ ਸੁਣਦੇ ਨਹੀਂ ਤੇ ਕਮੈਂਟ ਦੇ ਵਿੱਚ ਆਪਾਂ ਲਿਖ ਦਿੰਦੇ ਹਾਂ ਕਿ ਗਲਤ ਹੈ। ਗੁਰਬਾਣੀ ਵਿੱਚ ਊੜੇ ਔਂਕੜ ਪਿਛਲੇ ਪਾਸੇ ਆ ਰਿਹਾ, ਜਿੱਥੇ ਸ਼ਬਦ ਮੁੱਕਦਾ ਹੈ। ਕੱਕਾ ਹਾਹਾ ਊੜੇ ਔਂਕੜ ਸ਼ਬਦ ਆਉਂਦਾ ਹੈ, ਕੱਕਾ ਹਾਹਾ ਊੜੇ ਔਂਕੜ ਆਉਂਦਾ, ਕੱਕਾ ਰਾਰਾ ਊੜੇ ਔਂਕੜ ਸ਼ਬਦ ਆਉਂਦਾ, ਉੱਥੇ ਪਿਛਲੇ ਪਾਸੇ ਊੜਾ ਆ ਰਿਹਾ, ਕੱਕਾ ਰਾਰਾ ਊੜੇ ਔਂਕੜ। ਜੇ ਮੰਨ ਲਓ ਕਿ ਊੜੇ ਔਂਕੜ ਗੁਰਬਾਣੀ ਦੇ ਵਿੱਚ ਕਿਸੇ ਸ਼ਬਦ ਦੇ ਪਿਛਲੇ ਪਾਸੇ ਅੱਖਰ ਊੜੇ ਔਂਕੜ ਆ ਰਿਹਾ ਹੈ ਤੇ ਇਸ ਦਾ ਉਚਾਰਨ ਔਂਕੜ ਦਾ ਕਰਨਾ ਹੀ ਕਰਨਾ ਹੈ, ਛੱਡਣਾ ਨਹੀਂ ਹੈ। ਗੁਰਬਾਣੀ ਦੇ ਵਿੱਚ, ਸਾਰੀ ਗੁਰਬਾਣੀ ਵਿੱਚ ਊੜੇ ਔਂਕੜ ਪਿਛਲੇ ਅੱਖਰ ਤੇ ਆ ਰਿਹਾ ਹੈ। ਊੜੇ ਔਂਕੜ ਪਿਛਲੇ ਪਾਸੇ ਜੇ ਆ ਰਿਹਾ ਹੈ ਤੇ ਕੱਕਾ ਊੜੇ ਔਂਕੜ ਆਉਂਦਾ ਕਉ, ਉਹ ਆਪਾਂ ਕਿਉਂਕਿ ਪਿਛਲੇ ਪਾਸੇ ਊੜੇ ਔਂਕੜ ਆ ਗਿਆ, ਇਹਨੂੰ ਬੋਲਣਾ ਹੀ ਬੋਲਣਾ ਹੈ। ਕਿਤੇ ਵੀ ਗੁਰਬਾਣੀ ਵਿੱਚ ਊੜੇ ਔਂਕੜ ਪਿਛਲੇ ਸ਼ਬਦ ਦੇ ਪਿਛਲੇ ਪਾਸੇ ਆ ਰਿਹਾ, ਜਿੱਥੇ ਸਮਾਪਤੀ ਹੁੰਦੀ ਹੈ, ਊੜੇ ਔਂਕੜ ਉਚਾਰਨ ਹੀ ਕਰਨਾ ਹੈ। ਜੇ ਉਹ ਊੜੇ ਔਂਕੜ ਕਿਤੇ ਹੋਰ ਕਿਤੇ ਆ ਰਿਹਾ, ਵਿਚਾਲੇ ਆ ਰਿਹਾ ਜਾਂ ਪਹਿਲੇ ਨੰਬਰ ਤੇ ਆ ਰਿਹਾ, ਉਸ ਦਾ ਉਚਾਰਨ ਕਰਨਾ। ਜਿਵੇਂ ਊੜੇ ਔਂਕੜ ਸੱਸਾ ਆ ਜਾਂਦਾ, ਉਹ ਵੀ ਉਚਾਰਨ ਕਰਨਾ। ਮੰਨ ਲਓ ਕਿ ਊੜੇ ਔਂਕੜ ਕਿਤੇ ਵੀ ਗੁਰਬਾਣੀ ਦੇ ਵਿੱਚ ਆ ਰਿਹਾ ਤੇ ਉਸ ਦਾ ਉਚਾਰਨ ਕਰਨਾ। ਊੜੇ ਔਂਕੜ ਹਾਹੇ ਔਂਕੜ ਵੀ ਆਉਂਦਾ ਹੈ ਗੁਰਬਾਣੀ ਵਿੱਚ, ਊੜੇ ਔਂਕੜ ਹਾਹੇ ਓੜਾ ਵੀ ਆਉਂਦਾ ਹੈ, ਉਸ ਦਾ ਉਚਾਰਨ ਕਰਨਾ ਹੀ ਕਰਨਾ ਹੈ। ਇਹ ਊੜੇ ਔਂਕੜ ਛੱਡਣਾ ਨਹੀਂ ਹੈ ਗੁਰਬਾਣੀ ਵਿੱਚ। ਹਾਹੇ ਔਂਕੜ ਕਿਤੇ ਵੀ ਗੁਰਬਾਣੀ ਦੇ ਵਿੱਚ ਆ ਰਿਹਾ ਹੈ, ਭਾਵੇਂ ਪਹਿਲੇ ਤੇ ਭਾਵੇਂ ਐਂਡ ਤੇ ਆ ਰਿਹਾ ਹੈ।
ਗੁਰਬਾਣੀ ਵਿੱਚ ਹਾਹੇ ਔਂਕੜ ਹਾਹੇ ਔਂਕੜ ਹਾਹੇ ਔਂਕੜ ਹਾਹੇ ਓੜਾ ਸ਼ਬਦ ਆਉਂਦਾ ਹੈ, ਉਸ ਦਾ ਉਚਾਰਨ ਕਰਨਾ ਹੀ ਕਰਨਾ। ਹਾਹੇ ਔਂਕੜ ਕਿਤੇ ਵੀ ਗੁਰਬਾਣੀ ਦੇ ਵਿੱਚ ਆ ਰਿਹਾ ਹੈ। ਗੁਰਬਾਣੀ ਦੇ ਵਿੱਚ ਹਾਹੇ ਨੂੰ ਔਂਕੜ ਆ ਰਿਹਾ ਹੈ, ਇਸ ਦਾ ਉਚਾਰਨ ਕਰਨਾ ਹੈ, ਕੋਈ ਵੀ ਲਗਾ ਮਾਤਰਾ ਦੀ ਛੱਡਣੀ ਨਹੀਂ ਹੈ। ਜੇ ਪਿਛਲੇ ਪਾਸੇ ਗੁਰਬਾਣੀ ਦੇ ਵਿੱਚ ਜਿਵੇਂ ਆਪਾਂ ਸੱਸੇ ਕੰਨਾ ਸੱਸੇ ਸਿਹਾਰੀ ਪਾਠ ਹੁੰਦਾ ਸਾਸ, ਉਹ ਸਾਇਲੈਂਟ ਸਿਹਾਰੀ ਹੋ ਜਾਂਦੀ ਹੈ ਕਿਉਂਕਿ ਸੱਸੇ ਤੇ ਲੱਗੀ ਹੈ। ਜਾਂ ਹੋਰ ਅੱਖਰ ਕਿਵੇਂ ਜੱਜਾ ਕੱਕਾ ਚੱਚਾ, ਇਹਨਾਂ ਸ਼ਬਦਾਂ ਤੇ ਕਿਤੇ ਲੱਗੀ ਆ ਤੇ ਉਹ ਸਾਇਲੈਂਟ ਸਿਹਾਰੀ ਹੋ ਜਾਂਦੀ ਹੈ। ਜੇ ਗੁਰਬਾਣੀ ਦੇ ਵਿੱਚ ਹਾਹੇ ਨੂੰ ਸਿਹਾਰੀ ਆ ਰਹੀ ਹੈ, ਉਹ ਹਾਹੇ ਨੂੰ ਸਿਹਾਰੀ ਉਚਾਰਨ ਹੋਵੇਗੀ। ਜਿਵੇਂ ਪਾਠ ਹੁੰਦਾ ਸੱਸੇ ਹੋੜਾ ਹਾਹਾ ਸੱਸੇ ਸਿਹਾਰੀ, ਸੱਸੇ ਹੋੜਾ ਹਾਹਾ ਸੱਸੇ ਸਿਹਾਰੀ, ਉਹਨੂੰ ਸੋਹੈ ਪਾਠ ਉਚਾਰਨ ਕਰਨਾ। ਜੇ ਆਪਾਂ ਸੋਹੇ ਪੜ੍ਹਦੇ ਤੇ ਦੋਨੇ ਹਾਹਿਆਂ ਨੂੰ ਸਿਹਾਰੀ ਉਚਾਰਨ ਹੋ ਜਾਂਦੀ ਹੈ। ਸੋਹੈ ਇਹ ਹਾਹੇ ਨੂੰ ਸਿਹਾਰੀ ਗੁਰਬਾਣੀ ਦੇ ਵਿੱਚ ਕਿਤੇ ਵੀ ਆਉਂਦੀ ਤੇ ਉਚਾਰਨ ਕਰਨੀ ਹੈ। ਹਾਹੇ ਹੋੜਾ ਹਾਹੇ ਸਿਹਾਰੀ ਪਾਠ ਹੁੰਦਾ ਹੋਹੇ ਹੋਹੇ, ਉੱਥੇ ਜਿਹੜੀ ਸਿਹਾਰੀ ਹੈ ਉਚਾਰਨ ਹੋਵੇਗੀ। ਈੜੀ ਨੂੰ ਸਿਹਾਰੀ ਕਿਤੇ ਵੀ ਗੁਰਬਾਣੀ ਦੇ ਵਿੱਚ ਆਉਂਦੀ ਹੈ, ਇਸ ਦਾ ਉਚਾਰਨ ਕਰਨਾ ਹੈ, ਸਿਹਾਰੀ ਛੱਡ ਕੇ ਨਹੀਂ ਜਾਣੀ। ਈੜੀ ਸਿਹਾਰੀ ਸੱਸਾ ਪਾਠ ਹੁੰਦਾ ਇਸ, ਜਾਂ ਕੱਕੇ ਲਾ ਈੜੀ ਸਿਹਾਰੀ ਪਾਠ ਆਉਂਦਾ ਹੈ, ਕੇ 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 ਕੇ, ਇਸ ਤਰ੍ਹਾਂ ਪਾਠ ਉਚਾਰਨ ਕਰਨਾ। ਕੇ ਨਹੀਂ ਕਹਿ ਦੇਣਾ। ਜੇ ਆਪਾਂ ਕੱਕੇ ਸਿਹਾਰੀ ਤੇ ਈੜੀ ਲਾਂ ਪਾਠ ਆਉਂਦਾ ਹੈ, ਜਾਂ ਕੱਕੇ ਲਾਂ ਈੜੀ ਸਿਹਾਰੀ ਪਾਠ ਹੁੰਦਾ ਹੈ, ਕੇ ਕੇ ਪਾਠ ਹੁੰਦਾ ਨਾ ਗੁਰਬਾਣੀ ਵਿੱਚ, ਕੱਕੇ ਲਾਂ ਤੇ ਈੜੀ ਸਿਹਾਰੀ, ਉਹਨੂੰ ਕੇ ਪੜ੍ਹ ਜਾਂਦੇ ਆਪਾਂ ਨਾ। ਕੱਕੇ ਲਾਂ ਈੜੀ ਸਿਹਾਰੀ, ਈੜੀ ਨੂੰ ਸਿਹਾਰੀ ਜਿਹੜੀ ਉਚਾਰਨ ਹੋਵੇਗੀ, ਕੇ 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 ਕੇ, ਇਸ ਤਰ੍ਹਾਂ ਸਿਹਾਰੀ ਦੀ ਆਵਾਜ਼ ਉਚਾਰਨ ਕਰਨੀ ਹੈ। ਗੁਰਬਾਣੀ ਵਿੱਚ ਕਿਤੇ ਵੀ ਊੜੇ ਦੇ ਔਂਕੜ ਆਉਂਦਾ ਉਸ ਦਾ ਉਚਾਰਨ ਹੋਵੇਗਾ, ਸਾਇਲੈਂਟ ਔਂਕੜ ਨਹੀਂ ਹੋਣਾ। ਹਾਹੇ ਔਂਕੜ ਕਿਤੇ ਆਉਂਦਾ ਤੇ ਸਾਇਲੈਂਟ ਨਹੀਂ ਹੋਵੇਗਾ, ਇਸ ਦਾ ਉਚਾਰਨ ਹੋਵੇਗਾ। ਹਾਹੇ ਨੂੰ ਸਿਹਾਰੀ ਆ ਰਹੀ ਹੈ, ਇਹ ਸਾਇਲੈਂਟ ਨਹੀਂ ਹੋਵੇਗੀ, ਉਚਾਰਨ ਹੋਵੇਗੀ। ਈੜੀ ਨੂੰ ਸਿਹਾਰੀ ਆ ਰਹੀ ਹੈ, ਸਾਇਲੈਂਟ ਨਹੀਂ ਹੋਵੇਗੀ, ਉਚਾਰਨ ਹੋਵੇਗੀ। ਜੇਕਰ ਸੰਗਤ ਜੀ ਹੋਰ ਕਿਸੇ ਲਗਾ ਮਾਤਰਾ ਅੱਖਰ ਤੇ ਲੱਗੀ ਹੈ, ਪਿਛਲੇ ਪਾਸੇ ਉਹ ਅੱਖਰ ਆ ਰਿਹਾ ਤੇ ਉਸ ਦੀ ਜਿਹੜੀ ਲਗਾ ਮਾਤਰਾ ਉਹ ਸਾਇਲੈਂਟ ਹੋਵੇਗੀ, ਜਿਵੇਂ ਸਿਹਾਰੀ ਹੈ ਜਾਂ ਔਂਕੜ ਹੈ। ਜਿਵੇਂ ਸਾਜ ਪਾਠ ਹੁੰਦਾ, ਸੱਸੇ ਕੰਨਾ ਜੱਜੇ ਔਂਕੜ ਪਾਠ ਆ ਜਾਂਦਾ, ਉਹਨੂੰ ਆਪਾਂ ਸਾਜੋ ਨਹੀਂ ਪੜ੍ਹਦੇ, ਉਹਨੂੰ ਸਾਜ ਕਹਿੰਦੇ ਆ। ਉਹ ਸਾਇਲੈਂਟ ਜੱਜੇ ਔਂਕੜ ਜਾਂ ਜੱਜੇ ਸੱਸੇ ਕੰਨਾ ਜੱਜੇ ਸਿਹਾਰੀ ਆ ਜਾਂਦੀ ਹੈ, ਉਹ ਸਾਇਲੈਂਟ ਹੋ ਜਾਂਦੀ ਹੈ। ਜੇ ਜੱਜੇ ਨੂੰ ਕੰਨਾ ਲੱਗਾ ਹੈ, ਸੱਸੇ ਕੰਨਾ ਜੱਜੇ ਕੰਨਾ ਆਉਂਦਾ ਹੈ, ਉਹ ਉਚਾਰਨ ਕਰਨਾ ਹੈ। ਜੇ ਬਿਹਾਰੀ ਹੁੰਦੀ ਉਹ ਵੀ ਆਪਾਂ ਗੱਲ ਕਰ ਰਹੇ ਸਿਹਾਰੀ ਤੇ ਔਂਕੜ ਦੀ, ਇਹ ਧਿਆਨ ਰੱਖਣਾ, ਸਿਹਾਰੀ ਤੇ ਔਂਕੜ ਦੀ ਗੱਲ ਕਰ ਰਹੇ ਹਾਂ। ਜੇ ਹੋਰ ਅੱਖਰ ਕੱਕੇ ਨੂੰ, ਖੱਖੇ ਨੂੰ, ਗੱਗੇ ਨੂੰ, ਘੱਗੇ ਨੂੰ ਲੱਗੀ ਆ, ਚੱਚਾ ਛੱਛਾ ਜੱਜਾ ਝੱਜਾ ඤੱඤੇ ਨੂੰ ਲੱਗੀ ਆ, ਇਹਨਾਂ ਅੱਖਰਾਂ ਤੇ ਸਾਇਲੈਂਟ ਹੋ ਜਾਵੇਗੀ। ਜੇ ਇਹਨਾਂ ਦੇ ਅੱਖਰਾਂ ਤੇ ਪਿਛਲੇ ਪਾਸੇ ਔਂਕੜ ਆ ਰਿਹਾ ਹੈ, ਸਿਹਾਰੀ ਆ ਰਹੀ ਹੈ ਤੇ ਉਚਾਰਨ ਹੋਵੇਗੀ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਗੁਰਬਾਣੀ ਦੀ ਸੰਥਿਆ ਲੜੀਵਾਰ YouTube channel ਤੇ ਚੱਲ ਰਹੀ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।